ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਾਣ ਤੇ ਸਤਿਕਾਰਯੋਗ ਹਰ ਸੰਗਤ ਜੀਓ, ਜਿਹੜਾ ਲੇਖ ਵੀਰ ਜੀ ਖੂਹਣੀ ਕੈਂਪ ਦਾ ਪੜ੍ਹ ਰਹੇ ਸੀ ਗਿਆਰਾਂ ਪੋਹ ਦਾ, ਇਹ ਗੁਰਮੁਖੋ ਜਦੋਂ ਪਰਮੇਸ਼ਵਰ ਨੇ ਪਹਿਲੀ ਵਾਰ ਖੂਨ ਕੈਂਪ ਦੀ ਧਰਤੀ ਤੇ ਚਰਨ ਰੱਖਿਆ, ਉਹ ਦਿਨ ਦਸ ਪੋਹ ਦਾ ਸੀ। ਕਿਉਂ ਪਰਮੇਸ਼ਵਰ ਨੂੰ ਦਸ ਪੋਹ ਦਾ ਦਿਨ ਚੁਣਨਾ ਪਿਆ? ਇਹ ਜਦੋਂ ਸਤਯੁਗ ਦੇ ਵਿੱਚ ਦਸ ਪੋਹ ਦੀ ਰਾਤ ਸੀ ਤੇ ਉੱਥੇ ਸਪਤ ਰਿਸ਼ੀ ਜਿਹੜੇ ਸੀ, ਉਹ ਦਸ ਪੋਹ ਦੀ ਰਾਤ ਨੂੰ ਖੂਨ ਕੈਂਪ ਦੇ ਵਿੱਚ ਪਹੁੰਚੇ ਸੀ। ਇਹ ਤੇਰਾਂ ਸੌ ਸਤਾਸੀ ਜਿਹੜੇ ਰਿਸ਼ੀ ਹੋਏ, ਉਹਨਾਂ ਤੋਂ ਪਹਿਲੇ ਦੀ ਗੱਲ ਹੈ। ਉਹ ਜਦੋਂ ਖੂਨ ਦੀ ਧਰਤੀ ਤੇ ਪਹੁੰਚੇ, ਬੀਆਬਾਨ ਉਹ ਜੰਗਲ ਸੀ। ਉਹ ਸਪਤ ਰਿਸ਼ੀ ਜਿਹੜੇ ਸੀ, ਉਹ ਪਰਮੇਸ਼ਵਰ ਦੀ ਧਾਰਾ ਵਿੱਚੋਂ ਸੀ, ਵੀਰ ਜਾਣਦੇ ਨੇ। ਉਹ ਜਿਸਲੇ ਉੱਥੇ ਪਹੁੰਚੇ, ਠੰਡ ਬਹੁਤ ਸੀ ਤੇ ਉਹ ਭੁੱਖੇ ਸੀ। ਉਹਨਾਂ ਜਦੋਂ ਜ਼ਰੂਰਤ ਪੈਂਦੀ ਸੀ ਤੇ ਉਹ ਪਰਮਾਤਮਾ ਤੋਂ ਮੰਗ ਮੰਗਦੇ ਸੀ, ਪਰਮਾਤਮਾ ਉਸੇ ਵੇਲੇ ਉਹ ਚੀਜ਼ਾਂ ਉਹਨਾਂ ਦੇ ਅੱਗੇ ਹਾਜ਼ਰ ਕਰ ਦਿੰਦਾ ਸੀ। ਉਹਨਾਂ ਉਸ ਦਿਨ ਪੱਤਲਾਂ ਲਈਆਂ ਤੇ ਅੱਗੇ ਰੱਖ ਲਈਆਂ ਤੇ ਪ੍ਰਮਾਤਮਾ ਨੂੰ ਕਿਹਾ, ਪ੍ਰਮਾਤਮਾ, ਅਸੀਂ ਭੁੱਖੇ ਹਾਂ, ਸਾਨੂੰ ਕੁਝ ਖਾਣ ਨੂੰ ਦੇ ਦੇ। ਲੇਕਿਨ ਉਸ ਦਿਨ ਕੀ ਹੋਇਆ? ਉਹ ਖੂਨ ਦੀ ਧਰਤੀ ਤੇ ਪ੍ਰਮਾਤਮਾ ਨੇ ਉਹਨੇ ਸਪਤ ਰਿਸ਼ੀਆਂ ਨੂੰ ਕੁਝ ਨਹੀਂ ਖਾਣ ਨੂੰ ਦਿੱਤਾ। ਉਹ ਇੰਤਜ਼ਾਰ ਕਰਦੇ ਰਹੇ, ਲੇਕਿਨ ਉਹਨਾਂ ਨੂੰ ਕੁਝ ਨਹੀਂ ਮਿਲਿਆ। ਉਹ ਭੁੱਖੇ ਹੀ ਰਾਤ ਨੂੰ ਸੋ ਗਏ। ਜਿਸ ਵੇਲੇ ਉਹ ਰਾਤ ਨੂੰ ਸੁੱਤੇ ਤੇ ਪ੍ਰਮਾਤਮਾ ਨੇ ਉਹਨਾਂ ਨੂੰ ਅਜੀਬ ਨਜ਼ਾਰਾ ਦਿਖਾਇਆ। ਕੀ ਨਜ਼ਾਰਾ ਉਹਨਾਂ ਸਪਤ ਰਿਸ਼ੀਆਂ ਨੂੰ ਦੱਸਿਆ? ਗੁਰਮੁਖੋ, ਇਹ ਜੋ ਫੁਲਵਾੜੀ ਪ੍ਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਸਾਜਿਆ, ਇਹ ਫੁਲਵਾੜੀ ਪ੍ਰਮਾਤਮਾ ਨੇ ਉਹਨਾਂ ਨੂੰ ਦਿਖਾਈ। ਇਹ ਦਿਖਾਇਆ ਕਿ ਤੁਹਾਨੂੰ ਮੈਂ ਰੋਟੀ ਨਹੀਂ ਦਿੱਤੀ ਖਾਣ ਨੂੰ, ਲੇਕਿਨ ਇਹ ਦੱਸਿਆ ਕਿ ਇਹ ਜਿਹੜੇ ਗੁਰਮੁਖ ਮੇਰੇ ਹੋਣਗੇ, ਉਸ ਵੇਲੇ ਇਹਨਾਂ ਦੇ ਭੰਡਾਰੇ ਮੈਂ ਭਰ ਦਿਆਂਗਾ, ਇਹਨਾਂ ਦੇ ਅਸੀਮ ਕਿਰਪਾ ਕਰਾਂਗਾ, ਜਿਨ੍ਹਾਂ ਦੀ ਕੋਈ ਬੇਅੰਤ ਕਿਰਪਾ ਮੈਂ ਕਰਾਂਗਾ। ਲੇਕਿਨ ਉਹਨਾਂ ਫਿਰ ਪੁੱਛਿਆ, ਪ੍ਰਭੂ, ਇਹ ਕੌਣ ਹਨ? ਉਹਨਾਂ ਪਰਮਾਤਮਾ ਨੇ ਦੱਸਿਆ, ਇਹ ਮੇਰੇ ਭਗਤ ਨੇ, ਜਿਹੜੇ ਉਸ ਵੇਲੇ ਜਿਸ ਵੇਲੇ ਮੈਂ ਮਾਤ ਲੋਕ ਚ ਆਇਆ ਤੇ ਉਸ ਵੇਲੇ ਇਹਨਾਂ ਨਾਲ ਖੇਲ ਕਰਾਂਗਾ। ਇਹ ਗੁਰਮੁਖੋ ਲੇਖ ਜਿਹੜਾ ਦਸ ਪੋਹ ਨੂੰ ਪਰਮਾਤਮਾ ਨੇ ਉੱਥੇ ਪਹਿਲੇ ਦਿਨ ਜਾ ਕੇ ਇਹ ਲੇਖ ਜਿਹੜਾ ਸਪਤ ਰਿਸ਼ੀਆਂ ਦਾ ਲਿਖਾਇਆ ਸੀ। ਦਾਸ ਜਿਹੜਾ ਲੇਖ ਪੜ੍ਹੇਗਾ, ਇਹ ਪਹਿਲੀ ਭਾਦਰੋਂ ਸ਼ਹਿਨਸ਼ਾਹ ਸੰਮਤ ਨੌ ਹਰਭਗਤ ਦੁਆਰ ਜੇਠਵਾਲ ਦਾ ਹੈ ਜੀ। ਉਹ ਜਿਹੜਾ ਇਹ ਵਕਤ ਚੱਲ ਰਿਹਾ ਹੈ ਕਲਯੁਗ ਦਾ ਔਰ ਇਸ ਸਾਰੀ ਦੁਨੀਆ ਦੀ ਹੁਣ ਖਾਤਮੇ ਦਾ, ਇਹਦੇ ਬਾਰੇ ਚ ਨਾਰਦ ਜਿਹੜਾ ਹੈ ਉਹ ਬਿਆਨ ਕਰ ਰਿਹਾ ਹੈ, ਧਰਨੀ ਨੂੰ ਕਹਿ ਰਿਹਾ ਹੈ ਕਿ ਗੁਰੂ ਗੁਰੂ ਅਵਤਾਰ ਪੈਗੰਬਰਾਂ ਨੂੰ ਸੱਦਾ ਦੇ ਦੇ, ਤਾਂ ਉਹਨਾਂ ਨੂੰ ਦੱਸ ਕੇ ਤੁਹਾਡੇ ਮੰਨਣ ਵਾਲੇ ਜਿਨ੍ਹਾਂ ਨੂੰ ਤੁਸੀਂ ਆਪਣਾ ਨਾਮ ਦੇ ਕੇ ਆਏ ਸੰਸਾਰ 'ਚ ਕੀ ਕਰ ਰਹੇ ਨੇ। ਇਹ ਦਾਸ ਪੜ੍ਹੇਗਾ। ਨਾਰਦ ਕਹੇ ਧਰਨੀ ਗੁਰ ਅਵਤਾਰ ਪੈਗੰਬਰਾਂ ਦੇ ਦੇ ਸੱਦਾ, ਸਦਕੇ ਬਾਰੀ ਘੋਲ ਘੁਮਾਈਆ, ਆਓ ਵੇਖੋ ਆਪਣਾ ਅੱਗਾ, ਆਗਮਨ ਵਿੱਚ ਆਪਣਾ ਪੰਧ ਮੁਕਾਈਆ, ਆਓ ਲੇਖਾ ਤੱਕੋ ਉੱਪਰ ਸ਼ਾਰਗਾ, ਨੌ ਦੁਆਰੇ ਡੇਰਾ ਢਾਈਆ, ਦੀਨ ਮਜਬ ਤੱਕੋ ਹੱਦਾਂ, ਹਦੂਦਾਂ ਫੁੱਲ ਫੁਲਾਈਆ। ਇਹ ਨਾਰਦ ਕਹਿ ਰਿਹਾ ਹੈ ਕਿ ਹੇ ਗੁਰੂ ਅਵਤਾਰ ਪੈਗੰਬਰੋ, ਤੁਸੀਂ ਮਾਤ ਲੋਕ ਚ ਆਪਣੇ ਭਗਤ ਬਣਾ ਕੇ ਗਏ, ਆਪਣਾ ਨਾਮ ਦੇ ਕੇ ਗਏ, ਅੱਜ ਆ ਕੇ ਦੇਖੋਗੇ ਕੀ ਹਾਲ ਕਰ ਰਹੇ ਨੇ ਸੰਸਾਰ 'ਚ, ਕਰ ਕੀ ਰਹੇ ਨੇ। ਕਿਉਂ ਤੁਹਾਡੇ ਗੁਰਮੁਖ ਗੁਰਸਿੱਖ ਬਣ ਮੁਰੀਦ ਪੀਂਦੇ ਮੱਦਾ, ਮੁਰਦੇ ਖਾ ਕੇ ਆਪਣਾ ਝੱਟ ਲੰਘਾਈਆ। ਨਾਰਦ ਕਹਿ ਰਹੇ ਕਿਉਂ ਅਵਤਾਰੋ ਪੈਗੰਬਰੋ ਗੁਰੂਓ, ਤੁਹਾਨੂੰ ਮੰਨਣ ਵਾਲੇ, ਤੁਹਾਡਾ ਨਾਂ ਲੈਣ ਵਾਲੇ ਨਾਲ ਹੀ ਮੱਦਾ ਸ਼ਰਾਬ ਵੀ ਪੀਂਦੇ ਨੇ ਔਰ ਮਾੜੇ ਮੀਟ ਵੀ ਖਾਂਦੇ ਨੇ, ਗਲਤ ਕੰਮ ਮੁਰਦੇ ਖਾ ਕੇ ਆਪਣਾ ਟਾਈਮ ਪਾਸ ਕਰਦੇ ਨੇ ਤੇ ਨਾਲ ਹੀ ਤੁਹਾਡਾ ਨਾਂ ਲੈਂਦੇ ਨੇ। ਕਿਉਂ ਤੁਹਾਡੇ ਗੁਰਮੁਖ ਗੁਰਸਿੱਖ ਬਣ ਮੁਰੀਦ ਪੀਂਦੇ ਮੱਦਾ, ਮੁਰਦੇ ਖਾ ਕੇ ਆਪਣਾ ਝੱਟ ਲੰਘਾਈਆ, ਨੇਤਰ ਖੋਲ ਲੈ ਅੰਤ ਅਖੀਰੀ ਬੁੱਧਾ, ਬੁੱਧੀ ਤੋਂ ਪਰੇ ਧਿਆਨ ਲਗਾਈਆ, ਮੈਂ ਰੋ ਕੇ ਕਿਹਾ ਨਿਮਾਣੀ ਬਸੁੱਧਾ, ਉੱਚੀ ਕੂਕ ਕੂਕ ਸੁਣਾਈਆ, ਮੇਰੇ ਪ੍ਰਭੂ ਸਤਿਗੁਰ ਸ਼ਬਦ ਆਪਣਾ ਵਕਤ ਵੇਖ ਲੈ ਕਲਯੁਗਾ, ਪਰਦਾ ਪਰਦਿਆਂ ਵਿੱਚੋਂ ਉਠਾਈਆ, ਪ੍ਰਭੂ ਦੇ ਪਿਆਰ ਦਾ ਰਿਹਾ ਕੋਈ ਨਾ ਮੁੱਦਾ। ਨਾਰਦ ਕਹਿ ਰਿਹਾ ਪ੍ਰਮਾਤਮਾ ਦੇ ਪਿਆਰ ਦਾ ਕੋਈ ਮੁੱਦਾ ਨਹੀਂ ਰਹਿ ਗਿਆ, ਕੋਈ ਸਵਾਲ ਨਹੀਂ ਰਹਿ ਗਿਆ ਸੰਸਾਰ ਦੇ ਵਿੱਚ। ਮੁੱਦਤਾਂ ਦਾ ਲੇਖਾ ਨਜ਼ਰ ਕੋਈ ਨਾ ਆਈਆ, ਕਲਯੁਗ ਕੂੜ ਕੜਿਆਰ ਹੋ ਗਿਆ ਉੱਗਾ, ਹਰ ਪਾਸੇ ਝੂਠ ਝੂਠ ਬੇਈਮਾਨੀ ਹੋ ਗਈ। ਉੱਗਣ ਆਥਣ ਆਪਣਾ ਹੁਕਮ ਵਰਤਾਈਆ, ਸੰਤਾਂ ਸਾਧਾਂ ਅੰਦਰ ਪੈ ਗਈ ਦੁਬਿਧਾ, ਦੁਰਮਤ ਮੈਲ ਨਾ ਕੋਈ ਧੁਆਈਆ। ਸਾਧ ਸੰਤ ਜਿਹੜੇ ਨਾ ਉਹ ਵੀ ਰਸਤਾ ਭੁੱਲ ਗਏ ਕਿ ਅਸੀਂ ਕੀ ਸਾਨੂੰ ਸੰਦੇਸ਼ ਇਹ ਕਰਨਾ ਕੀ ਹੈ, ਸਾਰੇ ਮਾਇਆ ਦੇ ਪਿੱਛੇ ਪੈ ਗਏ। ਸੱਚ ਦਵਾਰ ਕਿਸੇ ਨਾ ਸੁੱਝਾ, ਸੱਚਖੰਡ ਦਵਾਰ ਮੰਜ਼ਲ ਚੜਨ ਕੋਏ ਨਾ ਪਾਈਆ, ਤੇ ਕੋਈ ਸੰਸਾਰੀ ਜਿਹੜਾ ਹੈ ਉਹ ਸੱਚਖੰਡ ਦੇ ਦੁਆਰੇ ਨਹੀਂ ਪਹੁੰਚ ਰਿਹਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਹਰ ਸੱਚ ਤੇਰੀ ਸਰਨਾਈਆ। ਨਾਰਦ ਕਹੇ ਮੇਰਾ ਬਸਤਾ ਕੀ ਕੁਛ ਕਹਿੰਦਾ, ਬਿਨ ਹਰਫ ਹਰੂਪ ਦ੍ਰਿੜਾਈਆ। ਨਿਗਾਹ ਮਾਰ ਕੇ ਦਿਸ਼ਾ ਲਹਿੰਦਾ, ਬਿਨ ਅੱਖਾਂ ਅੱਖ ਉਠਾਈਆ। ਬੁਰਜ ਪੈਗੰਬਰਾਂ ਦਿਸੇ ਢਹਿੰਦਾ, ਮਹੱਲ ਅਟਲ ਨਾ ਕੋਈ ਸੁਹਾਈਆ। ਗੁਰਮੁਖ ਅਜੇ ਮੱਕਾ ਮਦੀਨਾ ਜਿਹੜੇ ਪੈਗੰਬਰਾਂ ਨੇ ਬੁਰਜ ਬਣਾਏ ਸੀ, ਉਹ ਸਾਰੇ ਢਹਿ ਜਾਂਦੇ ਨੇ ਜਿਸ ਵੇਲੇ ਉਹ ਵਕਤ ਆਇਆ। ਬੁਰਜ ਪੈਗੰਬਰਾਂ ਦਿਸੇ ਢਹਿੰਦਾ, ਮਹੱਲ ਅਟਲ ਨਾ ਕੋਈ ਸੁਹਾਈਆ। ਸਦੀ ਚੌਦਵੀਂ ਵਹਿਣ ਬਹਿੰਦਾ, ਅੱਗੇ ਹੋਣਾ ਕੋਈ ਅਟਕਾਈਆ। ਮੁਰੀਦ ਮੁਰਸ਼ਿਦ ਭਾਣਾ ਵੇਖੇ ਸਹਿੰਦਾ, ਸਿਰ ਸਕੇ ਨਾ ਕੋਈ ਉਠਾਈਆ। ਧਰਨੀ ਕਹੇ ਮੇਰਾ ਨਾਰਦਾ, ਉੱਤੋਂ ਉਤਰਦਾ ਜਾਂਦਾ ਲਹਿੰਗਾ, ਅੰਗੀ ਅੰਗ ਨਾ ਕੋਈ ਸੁਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਦੇਵਨ ਹਾਰ ਤੇਰੀ ਵੇ ਪਰਵਾਹੀਆ। ਨਾਰਦ ਕਹੇ ਮੇਰੇ ਬਸਤੇ ਦੇ ਵਿੱਚੋਂ ਬੋਲਣ ਨਿਰਾਧਾਰ ਅੱਖਰ, ਨਿਰ ਅੱਖਰ ਰਹੇ ਸੁਨਾਈਆ। ਪ੍ਰਭੂ ਦਾ ਖੇਲ ਅਨੋਖਾ ਬਖਰ, ਬਖਰੀ ਕਾਰ ਕਮਾਈਆ। ਜਿਸ ਲੇਖ ਚੁਕਾਉਣਾ ਪਹਨ ਪੱਥਰ, ਇੱਟਾਂ ਰੰਗ ਨਾ ਕੋਈ ਚੜਾਈਆ। ਮੈਂ ਉਸ ਯਾਰ ਦਾ ਲੱਥਾ ਸੱਥਰ, ਯੋ ਯਾਰੜਾ ਸੱਥਰ ਗਿਆ ਹੰਡਾਈਆ। ਨੇਤਰ ਨੀਰ ਨਾ ਬਿਰੋਲਿਆ ਅੱਥਰ, ਹੰਝੂਆਂ ਹਾਰ ਨਾ ਕੋਈ ਬਣਾਈਆ। ਅੰਤ ਅਖੀਰੀ ਇੱਕੋ ਕੀਤਾ ਬਚਨ, ਬਚਪਨ ਤੋਂ ਬਾਹਰ ਜਨਾਈਆ। ਜਗਤ ਧਾਰ ਤਤ ਸ਼ਰੀਰ ਨਹੀਂ ਕੋਈ ਕੰਚਨ, ਕੰਚਨ ਗੜ ਨਾ ਕੋਈ ਵਡਿਆਈਆ। ਸਭਨੇ ਸੜਨਾ ਵਿੱਚ ਅੰਚਨ, ਆਂਚ ਨਾਲ ਜਲਾਈਆ। ਕੀ ਹੋਏਗਾ? ਸਾਰਾ ਸੰਸਾਰ ਜਿਹੜਾ ਅੱਗ ਦੇ ਵਿੱਚ ਜਲ ਜਾਏਗਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਧੁਰ ਮਾਲਕ ਵੇਖ ਬਖਾਈਆ। ਭਾਦਰੋਂ ਕਹੇ ਮੇਰਾ ਦਿਵਸ ਦਿਹਾੜਾ ਇੱਕ, ਏਕਾਕਾਰ ਦਿੱਤੀ ਵਡਿਆਈਆ। ਮੈਂ ਅਸਤਲ ਹੋ ਕੇ ਗਿਆ ਟਿਕ, ਟਿੱਕੇ ਮਸਤਕ ਧੂੜੀ ਖਾਕ ਰਮਾਈਆ। ਇੱਕੋ ਦਰ ਤੇ ਗਿਆ ਬਿਕ, ਕੀਮਤ ਜਗਤ ਨਾ ਕੋਇ ਜਨਾਈਆ। ਇੱਕੋ ਸੁਆਮੀ ਕਰਕੇ ਹਿੱਤ, ਹਿਤਕਾਰੀ ਵੇਖ ਵਿਖਾਈਆ। ਦਰਸ਼ਨ ਕਰਾਂ ਨਿਤ, ਨਿਜ ਲੋਚਨ ਹੋਏ ਰੁਸ਼ਨਾਈਆ। ਸੁਆਮੀ ਪਰਮੇਸ਼ਰ ਮਿਲੇ ਪਿਤ, ਪਤ ਪਤਵੰਤਾ ਧੁਰ ਦਰਗਾਹੀਆ। ਜੋ ਆਤਮ ਧਾਰ ਕਰੇ ਹਿੱਤ, ਦੂਸਰ ਸੰਗ ਨਾ ਕੋਇ ਰਖਾਈਆ। ਸਾਚਾ ਲਹਿਣਾ ਦੇਣਾ ਦੇਵੇ ਲਿਖ, ਲਿਖਿਆ ਲੇਖ ਨਾ ਕੋਇ ਮਿਟਾਈਆ। ਗਰੀਬ ਨਿਮਾਣਿਆਂ ਕੋਝਿਆਂ ਕਮਲਿਆਂ, ਦੁਖੀਆਂ ਨਾਮ ਦੀ ਪਾਵੇ ਭਿੱਖ, ਭੁੱਖਿਆਂ ਦਏ ਰਜਾਈਆ। ਬਿਨ ਨੇਤਰ ਲੋਚਨ ਆਵੇ ਦਿਸ, ਨੈਣਾ ਕਰੇ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਰੰਗ ਆਪ ਰੰਗਾਈਆ। ਗੁਰਮੁਖੋ, ਲੇਖ ਪਰਮਾਤਮਾ ਨੇ ਇਹ ਬਹੁਤ ਲੰਬਾ ਹੈ ਕਿ ਕਿਸ ਤਰ੍ਹਾਂ ਕਰਕੇ ਅੱਗੇ ਖੇਲ ਜਿਹੜੀ ਹੈ ਉਹ ਸੰਸਾਰ ਦੀ ਖਾਤਮੇ ਵਾਲੀ ਕਰਨੀ ਹੈ ਤੇ ਸਤਯੁਗ ਜਿਹੜਾ ਹੈ ਉਹ ਕਿਸ ਤਰ੍ਹਾਂ ਭਰਪੂਰ ਪਰਮਾਤਮਾ ਨੇ ਕਰਨਾ ਹੈ। ਬਾਣੀ ਪੜ੍ਹਦਿਆਂ, ਬਚਨ ਕਰਦਿਆਂ ਦਾਸ ਤੋਂ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ, ਗਲਤੀਆਂ ਹੋਈਆਂ ਨੇ, ਜਿਨ੍ਹਾਂ ਲਈ ਦਾਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਪਾਸੋਂ ਤੇ ਸਾਰੀ ਸੰਗਤ ਕੋਲੋਂ ਮਾਫੀ ਦਾ ਜਾਚਕ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।